ਕਿ ਇਹ ਕਿਹੜੀ ਸਕੂਲ ਦੀ ਪਾਲਿਸੀ ਚ ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ ਉਹਨੂੰ ਪੇਪਰਸ 'ਤੇ ਬੈਠਣ ਦੇਣਗੇ ਦੱਸੋ ਬੱਚਾ ਨੰਗਾ ਤਾਂ ਨਹੀਂ ਆਇਆ ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲ ਹਰਾਸਮੈਂਟ ਕੀਤੀ ਅਸੀਂ ਗੱਡੀ ਭਜਾ ਕੇ ਆ ਰਹੇ ਹਾਂ ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ ਤੇ ਐਂਗਲ ਵੱਜਿਆ ਫਿਰ ਅੱਗੇ ਕੁੱਤਾ ਆਣ ਲੱਗਾ ਸੀਗਾ ਟਿਆਲਾ ਦੇ ਨਾਮੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੇ ਵਿੱਚ ਅੱਜ ਸਵੇਰੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸਕੂਲ ਮੈਨੇਜਮੈਂਟ ਨੇ ਬੱਚਿਆਂ ਤੋਂ ਪੇਪਰ ਲੈਣ ਤੋਂ ਇਨਕਾਰ ਕਰ ਦਿੱਤਾ ਸਕੂਲ ਮੈਨੇਜਮੈਂਟ ਨੇ ਕਿਹਾ ਕਿ ਅੱਜ ਹਾਊਸ ਡਰੈੱਸ ਪਾਣੀ ਸੀ ਜਿਸ ਕਾਰਨ ਉਹਨਾਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਮਾਪਿਆਂ ਦੇ ਵੱਲੋਂ ਸਕੂਲ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਇਸ ਦੌਰਾਨ ਮਾਪਿਆਂ ਨੇ ਕਿਹਾ ਕਿ ਅਸੀਂ ਇਸ ਬਾਬਤ ਸ਼ਿਕਾਇਤ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਵੀ ਧਮਾਂਗੇ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ ਮੇਰਾ ਨਾਮ ਜੀ ਇਸ਼ੂ ਕਿ ਲੈ ਮੇਰੀ ਬੇਟੀ ਕੁਬਿੰਦਰਾ ਇੰਟਰਨੈਸ਼ਨਲ ਸਕੂਲ ਚ ਪੜਦੀ ਹੈ ਜੀ ਅੱਜ ਉਹਦਾ ਪੇਪਰ ਸੀ ਐਗਜ਼ਾਮ ਸੀਗਾ 8:30 ਸ਼ੁਰੂ ਹੋਣਾ ਸੀਗਾ ਪਰ ਨਾ ਦਿਮਾਗ ਦੇ ਬੋਝ ਹੋਣ ਕਰਕੇ ਬੱਚੇ ਦੇ ਚਾਰਾ 4:30 ਉੱਠ ਕੇ ਪੜ ਰਿਆ ਸੀ ਮੈਂ ਉਹਨੂੰ ਪੜਾ ਰਹੀ ਸੀ ਮੇਰੇ ਦਿਮਾਗ ਚ ਸਲਿੱਪ ਕਰ ਗਿਆ ਵੀ ਅੱਜ ਹਾਊਸਡੇਸ ਪਾਣੀ ਹੈ ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ ਅਸੀਂ ਉਸ ਸਕੂਲ ਯੂਨੀਫਾਰਮ ਰੈਗੂਲਰ ਯੂਨੀਫਾਰਮ ਚ ਨੂੰ ਛੱਡ ਕੇ ਗਏ ਆ ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਜੀ ਪੇਪਰਸ 'ਚ ਨਹੀਂ ਬੈਠਣ ਦਵਾਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ ਇਹ ਕਿਹੜੇ ਸੰਵਿਧਾਨ 'ਚ ਇਹ ਕਿਹੜੀ ਬੁੱਕ ਰੂਲ 'ਚ ਇਹ ਕਿਹੜੀ ਸਕੂਲ ਦੀ ਪਾਲਿਸੀ 'ਚ ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ ਉਹਨੂੰ ਪੇਪਰਸ 'ਚ ਨਹੀਂ ਬੈਠਣ ਦੇਣਗੇ ਬੱਚੇ ਸਕੂਲ ਨੰਗੇ ਤਾਂ ਨਹੀਂ ਆਏ ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ ਪ੍ਰੋਪਰ ਰੀਬਨ ਸਮੇਤ ਸੌਕਸਿਸ 'మే ਸਕੂਲ ਯੂਨੀਫਾਰਮ ਚ ਹੀ ਆਏ ਆ ਬਸ ਇੱਕ ਹਾਊਸ ਡਰ ਲੈ ਕੇ ਬੱਚਾ ਨੂੰ ਪੇਪਰ 'ਚ ਬਿਠਾਤਾ ਔਰ ਜਿਹੜੇ ਬੱਚੇ ਦਾ 1 ਘੰਟਾ 1.5 ਘੰਟਾ ਖਰਾਬ ਹੋ ਗਿਆ ਬੱਚੇ ਦਾ ਕੰਫੀਡੈਂਸ ਲੂਜ਼ ਕਰਤਾ ਦੱਸੋ ਕਿੰਨੀ ਕਿੱਥੇ ਕਿੱਥੇ ਲਿਖਿਆ ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ ਪੇਰੈਂਟ ਨੂੰ ਕੀਤੀ ਅਸੀਂ ਗੱਡੀ ਭਜਾ ਕੇ ਆ ਰਹੇ ਹਾਂ ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ ਤੇ ਐਂਗਲ ਵੱਜਿਆ ਫਿਰ ਜੇ ਕੁੱਤਾ ਆਉਣ ਲੱਗਾ ਸੀਗਾ ਇਹਨਾਂ ਦਾ ਸਕੂਲ ਵਾਲੇ ਤਾਂ ਕੁਝ ਨਹੀਂ ਜਾਣਾ ਸੀਗਾ ਦੱਸੋ ਬੱਚਾ ਨੰਗਾ ਤਾਂ ਨਹੀਂ ਆਇਆ ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ ਫਿਰ ਕੀ ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ ਜਦਕਿ ਇਹਨਾਂ ਨੇ ਪਿਛਲੇ ਸਾਲ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ ਹਾਊਸਲੈਸ ਨਹੀਂ ਪਾ ਕੇ ਆਣੀ ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ ਤੁਸੀਂ ਹਾਊਸਲੈਸ ਨਹੀਂ ਪਾ ਕੇ ਆਣੀ ਫਿਰ ਕੀ ਹੋ ਗਿਆ ਜੇ ਬੱਚਾ ਪੇਪਰ ਇੱਕ ਇੱਕ ਮਿੰਟ ਗਲਤ ਹੋ ਸਕਦਾ ਹੈ ਐਗਜ਼ਾਮ ਚੱਲ ਰਹੇ ਬੱਚੇ ਤੇ ਪ੍ਰੈਸ਼ਰ ਹੈ ਪੇਰੈਂਟਸ ਤੇ ਪ੍ਰੈਸ਼ਰ ਹੈ ਜੇ ਥਰਸਡੇ ਤੋਂ ਮਾਰਕ ਚੋਂ ਨਿਕਲ ਗਿਆ ਹਾਊਸਲੈਸ ਨਹੀਂ ਪਾਈ ਆਇਆ ਦਾ ਸਕੂਲ ਯੂਨੀਫਾਰਮ ਚ ਹੈ ਤੁਸੀਂ ਬੱਚੇ ਨੂੰ ਕਿਉਂ ਮੈਂਟਲੀ ਹਰਾਸਮੈਂਟ ਕਰ ਪੇਪਰ ਤਾਂ ਲੋ ਤੁਸੀਂ ਪੇਪਰ ਨਹੀਂ ਲਿੱਤਾ ਬੱਚੇ ਦਾ ਕੌਨਫੀਡੈਂਸ ਲੂਜ਼ ਹੋਏਗਾ ਬੱਚੇ ਦਾ ਬੱਚੇ ਨੂੰ ਕਿੰਨੀ ਮੈਂਟਲੀ ਹਰਾਸਮੈਂਟ ਕੀਤੀ ਹੈ ਹਾਂ ਜੀ ਅਗਲਾ ਸਟੈਪ ਜੀ ਡੀਸੀ ਮੈਡਮ ਕੁਝ ਕੈਦ ਕਰਾਂ ਯੂਨੀਫਾਰਮ ਵਿੱਚ ਹੈ ਜਦ ਕਿ ਉਹਨੇ ਯੂਨੀਫਾਰਮ ਪਾਈ ਹੋਈ ਹੈ ਸਕੂਲ ਦੀ ਅਸੀਂ ਚੱਲ ਇਸ ਸਕੂਲ ਤੋਂ ਬਾਅਦ ਪੇਪਰ ਦੇਖ ਲਈਏ ਬੱਚੇ ਦਾ ਕਿਵੇਂ ਹੁੰਦਾ ਹੈ ਤੇ ਪ੍ਰਿੰਸੀਪਲ ਮੈਡਮ ਨੂੰ ਮਿਲੇ ਆ ਉਹਨਾਂ ਕੋਲ ਜਵਾਬ ਹੀ ਨਹੀਂ ਹੈ ਉਹ ਕੋਈ ਜਵਾਬ ਹੀ ਨਹੀਂ ਦੇ ਰਹੇ ਫੇਸ ਹੀ ਨਹੀਂ ਕਰ ਰਹੇ ਸਾਡਾ ਉਹ ਤਾਂ ਉਹਨਾਂ ਪੇਰੈਂਟਸ ਨਾਲ ਫੇਸ ਕਰ ਰਹੇ ਆ ਜਿਹੜੇ ਉਹਨਾਂ ਕੋਲ ਗੱਬੇ ਪਏ ਡਰੇ ਪਏ ਆ ਜਿਹੜੇ ਸਾਡੇ ਵਰਗੇ ਪੇਰੈਂਟਸ ਉਹਨਾਂ ਨਾਲ ਜਬਾਨ ਲੜਾਉਂਦੇ ਆ ਬੋਲ ਮੇਰਾ ਮਨਵੀਨ ਕੌਰ ਹੈ 7th ਹੀ ਚ ਹੈ ਤੇਜਵੀਰ ਹੈ ਮੇਰਾ ਬੇਟਾ ਨਹੀਂ ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ ਮम्मा ਫਟਾਫਟ ਨਾ ਡਰੈਸ ਵੇਚੋ ਪਹਿਲੇ ਤਾਂ ਮਾਈਂਡ ਇਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ ਕਿਸੇ ਵੀ ਪੈਰ ਤੋਂ ਉੱਜਲਾ ਹਰ ਇੱਕ ਦੇ ਮਾਈਂਡ ਚ ਇਹ ਥਾਟ ਹੋਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ ਇੰਨਾ ਘਬਰਾ ਕੇ ਫੋਨ ਆਇਆ ਫਿਰ ਉਸ ਤੋਂ ਬਾਅਦ ਇਹ ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਬੱਚਿਆਂ ਨੂੰ ਧੂਕ ਚ ਖੜਾਤਾ ਇੱਕ ਘੰਟਾ ਕੋਈ ਮਹੀਨੇ ਨਹੀਂ ਰਖਦਾ ਇਹਨਾਂ ਲਈ ਹਾਲ ਹੋ ਗਈ ਸਰ ਇਸ ਤਰ੍ਹਾਂ ਨਹੀਂ ਹੁੰਦਾ ਇਹਨਾਂ ਦੇ ਸਕੂਲ ਚ ਆਪਣੀ ਇੰਨੀ ਪ੍ਰੋਬਲਮਸ ਹੈ ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ ਹਮੇਸ਼ਾ ਕੋਆਪਰੇਟ ਕੋਆਪਰੇਸ਼ਨ ਦਿਖਾਈ ਹੈ ਇਹ ਸੱਤ ਬੱਚੇ ਮਰੇ ਇਹਨਾਂ ਨੇ ਐਕਸ਼ਨ ਨਹੀਂ ਦਿੱਤਾ ਵੀ ਤਾਂ ਇਹ ਤਾਂ ਹੀ ਹੁੰਦਾ ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਆ ਉਹ ਇਸ ਸਕੂਲ ਦੀ ਗਲਤੀ ਨਾਲ ਮਰੇ ਆ ਇਸ ਸਕੂਲ ਤੇ ਐਕਸ਼ਨ ਹੋਇਆ ਨਹੀਂ ਜਿਸ ਕਰਕੇ ਚੁੱਪ ਤਾਈਂ ਚਾੜਾ ਚੋੜੇ ਹੁੰਦੇ ਆ ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ ਜਿੱਥੇ ਮੈਂ ਖੜਦੀ ਸੀ ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ ਉਸ ਟਾਈ ਤੁਸੀਂ ਇਹਨੇ ਬੱਚੇ ਕਿਉਂ ਬਿਠਾਏ ਐ ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾਓ ਔਰ ਉਸ ਦੇ ਬਾਵਜੂਦ ਜਦੋਂ ਪ੍ਰਾਈਵੇਟ ਗੱਡੀ ਐ ਸਕੂਲ ਦੇ ਅੰਦਰ ਕਿਵੇਂ ਖੜੀ ਸਮਾਰਾ ਦੀ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀਗੀਆਂ ਪ੍ਰਾਈਵੇਟ ਉਹ ਸਾਰੀ ਸਕੂਲ ਦੇ ਅੰਦਰ ਖੜ੍ਹਦੀਆਂ ਸੀ ਕਿਉਂ ਮੈਡਮ ਕੋਲ ਜਵਾਬ ਹੈ ਇਸ ਚੀਜ਼ ਦਾ ਸਰ ਮੇਰਾ ਸੰਦੀਪ ਐ ਜੀ ਮੇਰਾ ਬੇਟਾ ਸੈਕੰਡਰੀ ਵਿੱਚ ਪੜ੍ਹਦਾ ਵੀ ਸਕੂਲ ਦੇ ਵਿੱਚ ਪਹਿਲਾਂ ਤਾਂ ਮੈਂ ਇੱਕ ਪੰਜਾਬ ਸਰਕਾਰ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਜਾਨਾ ਵੀ ਇਸ ਤੁਹਾਨੂੰ ਇਹ ਦਿਨ ਦੇਖਣ ਵਾਸਤੇ ਸਾਨੂੰਰੇ ਅਸੀਂ ਚੁਣਿਆ ਤੁਹਾਨੂੰ ਹਰ ਵਕਤ ਕਦੇ ਸੜਕਾਂ ਦੇ ਉੱਤੇ ਐਕਸੀਡੈਂਟ ਦੇਖ ਰਹੇ ਹਾਂ ਲੁੱਟਾ ਘੁਆ ਦੇਖ ਰਹੇ ਹਾਂ ਇੱਧਰ ਸਕੂਲ 'ਚ ਸਾਡੀਆਂ ਲੁੱਟਾ ਘੁਆ ਹੋ ਰਹੀਆਂ ਬਸ ਚੁੱਪ ਕਰਕੇ ਬੈਠੇ ਰਹੋ ਬ ਲੋਕਾਂ ਨਾਲ ਜਿਵੇਂ ਹੋ ਰੇ ਚੱਲੀ ਜਾਂਦੇ ਪਟਿਆਲੇ ਦਾ ਇੱਕ ਵਾਰ ਆ ਕੇ ਹਾਲ ਤਾਂ ਦੇਖੋ ਆ ਸਕੂਲ ਤੋਂ ਜਦੋਂ ਛੁੱਟੀ ਹੁੰਦੀ ਐ ਇੰਨੇ ਐਨੇ 8 8 10 12 ਸਾਂਡੇ ਬਾੜ ਸੜਕਾਂ ਦੇ ਘੁੰਮਦੇ ਐ ਅੱਜ ਦੀ ਗੱਲ ਇਹ ਐ ਜੀ ਇਹਨਾਂ ਨੇ ਇਹ ਤਾਂ ਰੋਜ਼ ਹੀ ਪਰੇਸ਼ਾਨ ਕਰਦੇ ਬੱਚੇ ਦਾ ਪੇਪਰ ਸੀਗਾ ਅੱਜ ਇਹ ਕਹਿੰਦੇ ਵੀ ਯੂਨੀਫਾਰਮ ਇਹਨੇ ਦੂਸਰੀ ਨਹੀਂ ਪਾਈ ਵੀ ਇਸ ਕਰਕੇ ਇਹਨੂੰ ਸਕੂਲ ਤੋਂ ਬਾਹਰ ਬਿਠਾਤਾ ਵੀ ਆ ਕੇ ਲੈ ਜਾਓ ਆਪਣੇ ਬੱਚੇ ਨੂੰ ਘਰ ਵੀ ਅਸੀਂ ਕੰਮ ਤੇ ਗਏ ਆ ਕਿਤੇ ਜਾਣ ਹੈ ਬੰਦਾ ਕਮਾਈ ਦਾ ਤਾਂ ਸਾਧਨ ਸਾਡਾ ਇਹੀ ਹੈ ਵੀ ਅਸੀਂ ਕਮਾਵਾਂਗੇ ਤਾਂ ਸਕੂਲਾਂ ਨੂੰ ਖਰਚੇ ਦਵਾਂਗੇ ਵੇਲਾ ਕਰਕੇ ਰੱਖਿਆ ਸਾਨੂੰ ਸਾਰੇ ਜਿੰਨੇ ਪੇਰੈਂਟਸ ਹੈ ਸਭ ਵੇਲੇ ਬਿਠਾ ਰੱਖਿਆ ਵੀ ਬੇਵਕੂਫ ਹੈ ਇਹ ਸਾਰੇ ਇਹ ਪੜੇ ਲਿਖੇ ਬੰਦੇ ਸਾਰੇ ਬੇਵਕੂਫ ਐ ਇਹ ਆਪ ਇਹ ਸਹੀ ਐ ਸੀ ਗਲਤ ਆ ਸਾਰੇ 20 ਰੁਪਏ ਵਾਲੇ ਆਈ ਕਾਰਡ ਇਹ 3-300 ਰੁਪਏ ਦੇ ਲਗਾਣੇ ਆ ੱੱਕੇ ਨਾਲ ਦੇਣੇ ਪੇਰੈਂਟਸ ਵੀ ਬਾਨ ਬੱਚੇ ਵੀ ਬਾਨ 20 ਰੁਪਏ ਦਾ ਆਈ ਕਾਰਡ ਮੈਂ ਬਣਾਉਣ ਨੂੰ ਤਿਆਰ ਆ ਸਾਰੇ ਸਕੂਲਾਂ ਦਾ ਜਿੰਨੇ ਵੀ ਸਕੂਲ ਐ ਪੇਰੈਂਟਸ ਇਹ 3-300 ਰੁਪਏ ਦੇ ਲਗਾਣੇ ਆ 50 ਰੁਪਏ ਦਾ ਪੀਜ਼ਾ ਬਾਲਟੀ ਇਹ 100-100 ਰੁਪਏ ਦਾ ਵੇਚਦੇ ਆ 10-100 ਰੁਪਏ ਦੇ ਇਹ ਐਨੂਅਲ ਫੰਕਸ਼ਨ ਕਰਕੇ ਚਾਹ ਮੱਠੀ ਖਿਲਾ ਕੇ ਘਰ ਨੂੰ ਤੋੜ ਦਿੰਨੇ ਬੱਚੇ ਨੂੰ ਕਿਆ ਸੀ ਕਸਾਈ ਆ ਯਾਰ ਕਮਾਲ ਐ ਮਿਹਨਤ ਮਜ਼ਦੂਰੀ ਦੇ ਪੈਸੇ ਆ ਪੰਜਾਬ ਸਰਕਾਰ ਕੰਨ ਖੋਲ ਕੇ ਸੁਣ ਲੋ 2027 ਦੇ ਵਿੱਚ ਤੁਹਾਡਾ ਪੱਤਾ ਸਾਫ਼ ਐ ਜੇ ਤੁਸੀਂ ਇਹਨਾਂ ਤੇ ਐਕਸ਼ਨ ਨਾ ਲਿੱਤਾ ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਐ ਹਰੇਕ ਸਕੂਲ ਤੇ ਐਕਸ਼ਨ ਲਓ ਕੱਲਾ ਬੀਫਸ ਨਹੀਂ ਜਿੱਥੇ ਜਿੱਥੇ ਨਜਾਇਜ਼ ਹੋਦੀਏ ਸਾਰੇ ਪਾਸੇ ਖੜੋ ਉਹਨਾਂ ਨਾਲ ਹਰ ਪੇਰੈਂਟਸ ਨਾਲ